ਇਹ ਵਿਸ਼ੇਸ਼ ਤੌਰ ਤੇ ਸਾਡੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲ ਸ਼ਹੀਦੀ ਦਿਵਸ ਤੇ ਸਾਰੇ ਸਾਡੇ ਪੰਜਾਬ 'ਚ ਕੱਲੇ ਕੱਲੇ ਮੰਡਲ 'ਚ ਅਸੀਂ ਇਹਨੂੰ ਮਨਾ ਰਹੇ ਹਾਂ ਤੇ ਵੱਡੀ ਗਿਣਤੀ 'ਚ ਰਾਤ ਵੀ ਪਟਿਆਲੇ ਕੀਰਤਨ ਦਰਬਾਰ ਹੋਇਆ। ਸੋ ਗੁਰੂ ਤੇਗ ਬਹਾਦਰ ਜੀ ਦੀ ਜੋ ਕੁਰਬਾਨੀ ਆ, ਮੇਰਾ ਖਿਆਲ ਆ ਇੱਦਾਂ ਦੀ ਸਾਨੂੰ ਕਿਤੇ ਵੀ ਦੇਖਣ ਨੂੰ ਨਹੀਂ ਮਿਲੀ ਅੱਜ ਤੱਕ। ਸੋ ਹਿੰਦ ਜੀ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਦਾ ਹਰ ਵਾਰ ਇਹ ਮਨਾਵਾਂਗੇ ਅਸੀਂ ਤੇ ਖਾਸ ਕਰਕੇ ਹਿੰਦੂਆਂ ਨੂੰ ਇਹ ਅੱਗੇ ਹੋ ਕੇ ਮਨਾਉਣਾ ਚਾਹੀਦਾ।
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਅਤੇ ਉਹਨਾਂ ਦੇ ਨਾਲ ਤਿੰਨ ਸਿੱਖ ਭਾਈ ਸਤੀ ਦਾਸ, ਭਾਈ ਮਤੀ ਦਾਸ ਅਤੇ ਭਾਈ ਦਿਆਲਾ ਜੀ ਦੀ ਰਾਜਸਥਾਨ ਨੇ ਜਿਹੜੀ ਸ਼ਹਾਦਤ ਆ, ਉਹਨਾਂ ਦੇ ਸਾਢੇ ਤਿੰਨ ਸੌ ਸਾਲ ਹੋ ਗਏ ਨੇ। ਉਹਨਾਂ ਨੂੰ ਮਨਾਉਣ ਲਈ ਅਸੀਂ ਪੂਰੇ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਨੇ ਇੱਕ ਉਪਰਾਲਾ ਕੀਤਾ ਕਿ ਹਰ ਇੱਕ ਮੰਡਲ 'ਚ, ਜ਼ਿਲ੍ਹਿਆਂ 'ਚ ਕੀਰਤਨ ਦਰਬਾਰ ਵੀ ਸਜਾਏ ਜਾਣਗੇ ਤੇ ਸੁਖਮਨੀ ਸਾਹਿਬ ਦੇ ਪਾਠ ਵੀ ਹੋਣਗੇ। ਸੋ ਉਸੇ ਲੜੀ ਤਹਿਤ ਅੱਜ ਅਸੀਂ ਸਮੁੰਦਰ 'ਚ ਵੀ ਸੁਖਮਨੀ ਸਾਹਿਬ ਦੇ ਪਾਠ ਕਰਾਏ ਤੇ ਕੀਰਤਨ ਕਰਵਾਏ ਤੇ ਸਾਰੀਆਂ ਸੰਗਤਾਂ ਨੇ ਹਾਜ਼ਰੀ ਭਰੀ।
ਹਾਂਜੀ ਪ੍ਰਧਾਨ ਜੀ, ਜਿਹੜੇ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪਾਏ ਗਏ ਨੇ, ਕੀ ਕਹੋਗੇ ਵਿਸ਼ੇ ਤੇ ਜੀ?
ਸਾਹਿਬ ਸ੍ਰੀ ਧੰਨ ਧੰਨ ਸ੍ਰੀ ਤੇਗ ਬਹਾਦਰ ਸਾਹਿਬ ਜੀ, ਉਹਨਾਂ ਦੇ ਸਾਢੇ ਤਿੰਨ ਸੌ ਸਾਲ ਸ਼ਹੀਦੀ ਦਿਵਸ ਅੱਜ ਬੀਜੇਪੀ ਮੰਡਲ ਸਮਾਣਾ ਦੀ ਤਰਫੋਂ ਜਿਹੜੀ ਇੱਕ ਲੜੀ ਸ਼ੁਰੂ ਹੋਈ ਸੀ ਸ੍ਰੀ ਅਨੰਦਪੁਰ ਸਾਹਿਬ ਤੋਂ। ਪਹਿਲਾਂ ਸੁਖਮਨੀ ਸਾਹਿਬ ਦਾ ਪਾਠ ਸ੍ਰੀ ਅਨੰਦਪੁਰ ਸਾਹਿਬ 'ਚ ਰੱਖਿਆ ਗਿਆ। ਉਸ ਤੋਂ ਬਾਅਦ ਪੂਰੇ ਪੰਜਾਬ ਜਿੰਨੇ ਵੀ ਬੀਜੇਪੀ ਦੇ ਮੰਡਲ ਨੇ, ਸਾਰੇ ਮੰਡਲਾਂ 'ਚ ਸੁਖਮਨੀ ਸਾਹਿਬ ਦੇ ਪਾਠ ਕਰਾਏ ਜਾ ਰਹੇ ਨੇ। ਆਪਣਾ ਸਮਾਣਾ ਮੰਡਲ ਜੋ ਮੰਡਲ ਵੀ ਹੈ, ਅੱਜ ਪਹਿਲਾਂ ਚਾਰ ਮੰਡਲ 'ਚ ਪਾਠ ਹੋ ਚੁੱਕੇ ਨੇ। ਅੱਜ ਅੱਠਵੇਂ ਮੰਡਲ ਦਾ ਪਾਠ ਕੀਤਾ। ਸਾਰੀ ਸੰਗਤ ਨੇ, ਸਾਰੇ ਹੀ ਜਿਹੜੇ ਸਾਡੇ ਸਤਿਕਾਰਯੋਗ ਸਾਡੇ ਲੀਡਰ ਸਾਹਿਬ ਹਨ, ਸਾਡੇ ਵਰਕਰ ਸਾਹਿਬ ਹਨ, ਸਾਰੇ ਆਏ ਨੇ ਤੇ ਗੁਰੂ ਸਾਹਿਬ ਦੀ ਸਿੱਖਿਆਵਾਂ ਨੂੰ ਅੱਜ ਯਾਦ ਕੀਤਾ ਗਿਆ। ਉਹਨਾਂ ਦੀ ਸ਼ਹੀਦੀ ਨੂੰ ਸਾਰਿਆਂ ਨੇ ਚਾਨਣਾ ਪਾਇਆ। ਸਾਡੇ ਪ੍ਰਗਟ ਸਿੰਘ ਲਾਗੀ ਤੇ ਬਾਕੀ ਜੋ ਸਾਡੇ ਵਿਦਵਾਨ ਨੇ, ਉਹਨਾਂ ਨੇ ਵੀ ਪੂਰੀ ਜੀਵਨੀ ਉਹਨਾਂ ਦੀ ਸੁਣਾਈ ਗੁਰੂ ਸਾਹਿਬ ਦੀ। ਤੇ ਗੁਰੂ ਸਾਹਿਬ ਦੀ ਸ਼ਹਾਦਤ ਹੈ, ਉਹਦਾ ਤਾਂ ਦੁਨੀਆ 'ਚ ਕੋਈ ਮਿਸਾਲ ਹੀ ਨਹੀਂ ਹੈ। ਬਾਕੀ ਜਿਹੜੀ ਸ਼ਹਾਦਤਾਂ ਹੋਈਆਂ ਨੇ, ਉਹ ਆਪਣੇ ਹੀ ਆਪਣੇ ਹੀ ਕਾਰਨਾਂ ਕਰਕੇ ਹੋਈ ਹੈ, ਆਪਣੀ ਜਾਤ ਵਾਸਤੇ ਹੋਈ ਹੈ। ਗੁਰੂ ਸਾਹਿਬ ਦੀ ਜਿਹੜੀ ਕੁਰਬਾਨੀ ਹੈ, ਗੁਰੂ ਸਾਹਿਬ ਆਪਣੀ ਜਾਤ ਦੇ ਨਾ ਹੋ ਕੇ ਵੀ ਦੂਸਰੇ ਵਾਸਤੇ, ਹਿੰਦੂ ਧਰਮ ਵਾਸਤੇ ਉਹਨਾਂ ਨੇ ਆਪਣੀ ਸਰਬਤ ਸਾਂਝੀ ਆਪਣਾ ਬਲੀਦਾਨ ਦਿੱਤਾ। ਤਿੰਨ ਉਹਨਾਂ ਦੇ ਜਿਹੜੇ ਵੀਰ ਭਾਈ ਸਤੀ ਦਾਸ, ਮਤੀ ਦਾਸ, ਭਾਈ ਦਿਆਲਾ ਜੀ, ਭਾਈ ਜੈਤਾ ਜੀ, ਹੋਰ ਵੀ ਤਿੰਨ ਕੁਰਬਾਨੀਆਂ ਦੀ ਮਿਸਾਲ ਹੈ। ਗੁਰੂ ਸਾਹਿਬ ਦੀ ਸਿੱਖਿਆ ਕਰਕੇ ਉਸੇ ਕਰਕੇ ਅੱਜ ਅਸੀਂ ਜਿਹੜਾ ਹਿੰਦੂ ਹੈ, ਉਸੇ ਕਰਕੇ ਬਚਿਆ ਹੋਇਆ ਹੈ। ਗੁਰੂ ਸਾਹਿਬ ਦਾ ਜੋ ਲੋਹਾ ਨਵਾਜਿਆ ਗਿਆ ਹੈ ਤੇ ਹਿੰਦੂ ਦੀ ਚਾਦਰ
ਹਾਂਜੀ, ਅੱਜ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪਾਏ ਗਏ ਨੇ, ਕੀ ਕਹੋਗੇ ਵਿਸ਼ੇ ਤੇ ਜੀ?
ਅੱਜ ਸਾਡੇ ਸਤਿਕਾਰਯੋਗ ਪ੍ਰਧਾਨ ਜਤਿੰਦਰ ਸ਼ਰਮਾ ਜੀ ਸਮਾਣਾ ਦੇ ਮੰਡਲ ਪ੍ਰਧਾਨ ਨੇ, ਜਿਨ੍ਹਾਂ ਦੀ ਰਹਿਨਮਾਈ ਹੇਠ ਸੁਖਮਨੀ ਸਾਹਿਬ ਦੇ ਪਾਠ ਤੇ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਨੂੰ ਮੁੱਖ ਰੱਖਦੇ ਹੋਇਆਂ ਅੱਜ ਸਾਰੇ ਸਮਾਣਾ ਦੇ ਬੀਜੇਪੀ ਦੇ ਵਰਕਰਾਂ ਵੱਲੋਂ, ਸਾਰੇ ਹੀ ਲੀਡਰਾਂ ਵੱਲੋਂ ਅੱਜ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਗੁਰਪੁਰਬ ਨੂੰ ਨਮਨ ਹੋਣ ਵਾਸਤੇ ਅੱਜ ਗੁਰਦੁਆਰਾ ਸਾਹਿਬ ਵਿੱਚ ਮਨਾਇਆ ਗਿਆ ਹੈ, ਜਿਸ 'ਚ ਸਾਡੇ ਸਤਿਕਾਰਯੋਗ ਰਾਗੀ ਸਿੰਘਾਂ ਨੇ ਵੀ ਗੁਰੂ ਦੀ ਜੀਵਨੀ ਬਾਰੇ ਦੱਸਿਆ ਕਿ ਗੁਰੂ ਤੇਗ ਬਹਾਦਰ ਜੀ ਪਹਿਲਾਂ ਆਪ ਹੀ ਹਿੰਦੂ ਸਨ। ਇਹ ਕਹਿੰਦੇ ਹਿੰਦੂ ਨਹੀਂ, ਹਿੰਦੂ ਆਪ ਹੀ ਹਿੰਦੂ ਸਨ। ਜਦੋਂ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਸਾਰੇ ਹਿੰਦੂ ਹੀ ਸਨ ਤੇ ਸਿੱਖ ਧਰਮ ਤੇ ਚੌਦਾਂ ਸੌ ਨੜਿਨਵੇਂ ਤੋਂ ਬਾਅਦ ਹੋਇਆ ਤੇ ਉਦੋਂ ਸਾਰੇ ਹੀ ਤਕਰੀਬਨ ਜਿਹੜੀਆਂ ਕੁਰਬਾਨੀਆਂ ਹੋਈਆਂ ਗੁਰੂ ਤੇਗ ਬਹਾਦਰ ਜੀ ਨੇ, ਤਾਂ ਜ਼ੁਲਮ ਦੇ ਖਿਲਾਫ ਔਰੰਗਜ਼ੇਬ ਜਿਹੜਾ ਸੀ ਉਹ ਕਹਿੰਦਾ ਸੀ ਕਿ ਸਵਾ ਮਣ ਲੱਡੂ ਲਾ ਕੇ ਸਵੇਰੇ ਰੋਟੀ ਖਾਇਆ ਕਰਦਾ ਸੀ ਤੇ ਹਿੰਦੂਆਂ ਨੂੰ ਮੁਸਲਮਾਨ ਬਣਾ ਕੇ ਤਾਂ ਉਹ ਕਹਿੰਦਾ ਸੀ ਮੈਂ ਖਾਣਾ ਖਾਣਾ। ਉਸ ਜ਼ੁਲਮ ਦੇ ਖਿਲਾਫ ਜਦੋਂ ਗੁਰੂ ਤੇਗ ਬਹਾਦਰ ਜੀ ਦੇ ਕੋਲ ਕਾਂਸ਼ੀ ਤੇ ਜੰਮੂ ਕਸ਼ਮੀਰ ਤੋਂ ਪੰਡਤ ਆਏ, ਉਹਨਾਂ ਨੇ ਪੁੱਤਰ ਦਾਸ ਜੀ, ਉਹਨਾਂ ਨੇ ਸਾਰਿਆਂ ਨੇ ਰਲ ਕੇ ਫਰਿਆਦ ਕੀਤੀ, ਬੇਨਤੀ ਕੀਤੀ ਕਿ ਸਾਡਾ ਧਰਮ ਖਤਰੇ ਦੇ ਵਿੱਚ ਹੈ। ਤੇ ਉਸ ਟਾਈਮ ਗੁਰੂ ਤੇਗ ਬਹਾਦਰ ਜੀ ਨੇ ਉੱਥੋਂ ਅਨੰਦਪੁਰ ਸਾਹਿਬ ਤੋਂ ਚੱਲ ਕੇ ਆਪ ਦਿੱਲੀ ਵਿੱਚ ਜਾ ਕੇ ਸ਼ਹਾਦਤ ਦਿੱਤੀ ਤੇ ਸ਼ਹੀਦ ਹੋ ਕੇ ਦੱਸਿਆ ਕਿ ਜੇ ਕੋਈ ਵੀ ਜਦੋਂ ਉਹ ਜੇ ਕਹਿੰਦੇ ਸੀ ਵੀ ਕੁਰਬਾਨੀਆਂ ਜੇ ਗੁਰੂ ਤੇਗ ਬਹਾਦਰ ਜੀ ਨੇ ਇੱਕੋ ਗੱਲ ਕਹੀ ਸੀ ਕਿ ਸਿੱਖ ਧਰਮ ਦੇ ਵਿੱਚ ਕਰਾਮਾਤ ਨਹੀਂ ਦਿਖਾਣੀ, ਤੇ ਉਹਨਾਂ ਨੂੰ ਇਹੀ ਕਿਹਾ ਸੀ ਔਰੰਗਜ਼ੇਬ ਨੇ, ਜਾਂ ਤਾਂ ਤੁਸੀਂ ਹਿੰਦੂ ਆਪਣਾ ਮੁਸਲਮਾਨ ਧਰਮ ਕਬੂਲ ਕਰ ਲਓ ਜਾਂ ਕੋਈ ਸ਼ਕਤੀ ਦਿਖਾਓ। ਤਾਂ ਉਹਨਾਂ ਨੇ ਕਿਹਾ ਵੀ ਦੋਨੋਂ ਚੀਜ਼ਾਂ ਮਨਜ਼ੂਰ ਨਹੀਂ, ਕਿ ਮੈਂ ਤਾਂ ਮਰਨਾ ਸ਼ਹੀਦੀ ਦੇਣੀ। ਇਸ ਕਰਕੇ ਸ਼ਹਾਦਤ ਦੇ ਕੇ ਉਹਨਾਂ ਨੇ ਸਾਰੇ ਹਿੰਦ ਦੀ ਚਾਦਰ ਨੂੰ, ਸਾਰੇ ਵਰਲਡ ਦੀ ਹੀ ਚਾਦਰ ਨੂੰ ਬਚਾਇਆ ਹੈ। ਤੇ ਇਸ ਕਰਕੇ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਸਾਰੇ ਹੀ ਜਿਸ ਤਰੀਕੇ ਨਾਲ ਸਾਡੇ ਸਤਿਕਾਰਯੋਗ ਪ੍ਰਧਾਨ ਮੰਤਰੀ ਸਾਹਿਬ ਤੇ ਸਾਰੇ ਹੀ ਬੀਜੇਪੀ ਦੇ ਵਰਕਰ ਜਾਂ ਲੀਡਰ ਸਾਹਿਬਾਨ ਸਾਰੇ ਭਾਰਤ ਦੇ ਵਿੱਚ, ਸਾਰੇ ਭਾਰਤ ਤੋਂ ਬਾਹਰ ਵੀ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਨੂੰ ਮਨਾਉਂਦੇ ਨੇ। ਇਸ ਕਰਕੇ ਸਾਰੇ ਅਸੀਂ ਵੀ ਉਸ ਪੈਟਰਨ ਦੇ ਆਧਾਰ ਤੇ ਸਮਾਣਾ ਦੇ ਸਾਡੇ ਮੰਡਲ ਪ੍ਰਧਾਨ ਜਤਿੰਦਰ ਸ਼ਰਮਾ ਜੀ, ਉਹਨਾਂ ਦੇ ਨਾਲ ਕੈਂਸ ਸਾਹਿਬ, ਸਾਰਿਆਂ ਨੇ ਰਲ ਮਿਲ ਕੇ ਇਹ ਜਿਹੜਾ ਹੈ ਉਪਰਾਲਾ ਕਰਕੇ ਇਹਨਾਂ ਦਾ ਜਿਹੜਾ ਸ਼ਹੀਦੀ ਗੁਰਪੁਰਬ ਨੂੰ ਮਨਾਇਆ ਹੈ ਤੇ ਇਹ ਉਹਨਾਂ ਨੂੰ ਯਾਦ ਕਰਨ ਵਾਸਤੇ ਮਨਾਇਆ ਗਿਆ।